ਅਸੀਂ ਲਗਭਗ ਢਾਈ ਸੌ ਜਥੇਬੰਦੀਆਂ ਦੋ ਫੋਰਮਾਂ ਦੀਆਂ, ਜਿਹੜਾ ਸਾਡਾ ਅੰਦੋਲਨ ਹੈ ਬੜੇ ਵਧੀਆ ਢੰਗ ਨਾਲ ਚੱਲ ਰਿਹਾ ਹੈਗਾ। ਔਰ ਅਸੀਂ ਸਾਹਮਣੇ ਦੇਸ਼ ਦੀ ਇਹ ਲੜਾਈ ਹੈਗੀ ਕਿਸਾਨਾਂ ਮਜ਼ਦੂਰਾਂ ਦੀ, ਸਾਰੇ ਦੇਸ਼ ਦੇ ਇੱਕ ਸੌ ਚਾਲੀ ਕਰੋੜ ਅੱਸੀ ਕਰੋੜ ਕਿਸਾਨ ਨੇ, ਉਹਨਾਂ ਦੀ ਲੜਾਈ ਹੈਗੀ ਆ। ਆਹ ਦੇਖੋ, ਸੈਂਤੀ ਦਿਨ ਹੋ ਗਏ ਆ, ਸਰਕਾਰ ਨੂੰ ਬੱਤੀ ਤੇਤੀ ਦਿਨ ਮਿਲੇ ਰਹੇ ਆ। ਸਰਕਾਰ ਨੇ ਕੋਈ ਮਸਲੇ ਦਾ ਹੱਲ ਨਹੀਂ ਕੀਤਾ, ਸਰਕਾਰ ਦੀ ਨੀਅਤ ਠੀਕ ਨਹੀਂ ਸੀ ਹੈਗੀ। ਉਹ ਠੇਕਾ ਖੇਤੀ ਦਾ ਕੰਟਰੈਕਟਰ ਲੈ ਕੇ ਕੰਟਰੈਕਟ ਲਿਆਉਣਾ ਚਾਹੁੰਦੀ ਸੀ, ਅਸੀਂ ਰੱਦ ਕਰ ਦਿੱਤਾ। ਤਾਂ ਨਹੀਂ ਮੁੱਕਿਆ। ਅੰਦੋਲਨ ਦਾ ਦਬਾਅ ਪਹਿਲੋਂ ਵੀ ਸੀ, ਅੰਦੋਲਨ ਦਾ ਦਬਾਅ ਨਵੀਂ ਸਰਕਾਰ ਆ ਗਈ ਉੱਤੇ ਵੀ ਹੋਣਾ। ਅਸੀਂ ਅੰਦੋਲਨ ਨੂੰ ਹੋਰ ਵੱਡਾ ਕਰੀ ਜਾਣਾ, ਵੱਡਾ। ਹਾਂ ਦੇਖੋ, ਜਥੇ ਆਪੋ ਚੋਦੀ ਵਟਾਉਂਦੇ ਰਹਿਣਗੇ। ਜਿਹੜੇ ਜਿਹੜਾ ਜਥੇ ਦਾ ਹੁਣ ਟਾਈਮ ਹੈ ਉਹ ਚੱਲ ਜੂਗਾ, ਜਿਹੜਾ ਜਥੇ ਦੇ ਦਸ ਦਿਨ ਪੂਰੇ ਕਿੱਲੇ ਆ ਜੂਗਾ, ਐਂ ਚੱਲਦਾ ਰਹੂਗਾ।
ਵੱਡੇ ਜੱਥੇ ਜੋ ਫਿਰ ਤੋਂ ਜਿਹੜੇ ਰਵਾਨਾ ਕੀਤੇ ਜਾ ਰਹੇ ਨੇ ਤੇ ਅਸੀਂ ਇਸ ਵਕਤ ਮੌਜੂਦ ਹੈਗੇ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਰੇਲਵੇ ਸਟੇਸ਼ਨ ਤੇ, ਸਾਡੇ ਨਾਲ ਮੌਜੂਦ ਨੇ ਸਰਵਨ ਸਿੰਘ ਪੰਧੇਰ। ਤਾਂ ਪੰਧੇਰ ਸਾਹਿਬ, ਕਿਵੇਂ ਵੇਖਦੇ ਹੋ, ਕਿਉਂਕਿ ਕਾਫੀ ਸਮਾਂ ਹੋ ਚੁੱਕਾ ਜੋ ਕਿਸਾਨ ਜੋ ਹਰਿਆਣਾ ਸਰਕਾਰ ਦੀ ਤਸ਼ੱਦਦ ਵੀ ਚੱਲ ਰਹੇ, ਨਾਲ ਦੀ ਨਾਲ ਵੱਖ-ਵੱਖ ਰਣਨੀਤੀਆਂ ਜੋ ਸਰਕਾਰ ਕਰ ਰਹੀ ਆ ਕਿਸਾਨਾਂ ਦੇ ਉੱਤੇ, ਉਸ ਦਾ ਜਿਹੜਾ ਬੜੇ ਸਬਰ ਦੇ ਨਾਲ ਜੋ ਉਸ ਦਾ ਜੋ ਜੁਰਮ ਉਹਨਾਂ ਦਾ ਹੋ ਰਿਹਾ ਉਹ ਚੱਲ ਰਹੇ ਨੇ ਆਪਣੇ।
ਆਹ ਦੇਖੋ, ਸੈਂਤੀ ਦਿਨ ਹੋ ਗਏ ਆ, ਸਰਕਾਰ ਨੂੰ ਬੱਤੀ ਤੇਤੀ ਦਿਨ ਮਿਲੇ ਰਹੇ ਆ। ਸਰਕਾਰ ਨੇ ਕੋਈ ਮਸਲੇ ਦਾ ਹੱਲ ਨਹੀਂ ਕੀਤਾ, ਸਰਕਾਰ ਦੀ ਨੀਅਤ ਠੀਕ ਨਹੀਂ ਸੀ ਹੈਗੀ। ਉਹ ਠੇਕਾ ਖੇਤੀ ਦਾ ਕੰਟਰੈਕਟਰ ਲੈ ਕੇ ਕੰਟਰੈਕਟ ਲਿਆਉਣਾ ਚਾਹੁੰਦੀ ਸੀ, ਅਸੀਂ ਰੱਦ ਕਰ ਦਿੱਤਾ। ਹੁਣ ਤਾਂ ਦੇਖੋ, ਅਸੀਂ ਪੂਰੇ ਦੇਸ਼ ਭਰ ਦੇ ਵਿੱਚ ਆਪਣੀਆਂ ਜਿਹੜੀਆਂ ਮੰਗਾਂ ਵਾ, ਜੋ ਹਰਿਆਣੇ ਦੇ ਬਾਰਡਰਾਂ ਤੇ ਜ਼ੁਲਮ ਹੋਇਆ ਸਾਡੇ ਨਾਲ, ਉਹਨੂੰ ਦੇਸ਼ ਭਰ 'ਚ ਲੈ ਕੇ ਜਾਵਾਂਗੇ ਔਰ ਲੋਕਾਂ ਨੂੰ ਕਹਾਂਗੇ ਪਿਆਰ ਕੀ ਜਦੋਂ ਵੋਟ ਦੇਣੀ ਆ ਉਹ ਦੇਖਣ ਵੀ ਕਿਹੜੀ ਸਰਕਾਰ ਸਾਨੂੰ ਟਰੈਕਟਰ ਟਰਾਲੀ ਲੈ ਕੇ ਦਿੱਲੀ ਵਿੱਚ ਜਾਣ ਦਾ ਹੱਕ ਦੇ ਰਹੀ ਆ, ਕਿਹੜੀ ਸਰਕਾਰ ਲਖੀਮਪੁਰ ਖੀਰੀ ਦਾ ਇਨਸਾਫ ਦਊਗੀ, ਕਿਹੜੀ ਸਰਕਾਰ ਐਮਐਸਪੀ ਗਰੰਟੀ ਕਾਨੂੰਨ ਬਣਾ ਕੇ ਦਊ, ਕਿਹੜੀ ਸਰਕਾਰ ਜਿਹੜੀ ਆ ਉਹ ਸੀ ਟੂ ਫਿਫਟੀ ਨਾਲ ਫਸਲਾਂ ਦਾ ਭਾਅ ਦਊ, ਕਿਹੜੀ ਸਰਕਾਰ ਕਿਸਾਨਾਂ ਮਜ਼ਦੂਰਾਂ ਦਾ ਕਰਜ਼ਾ ਮਾਫ ਕਰੂ, ਅਰ ਇਹ ਤੋਂ ਗਾਂਹ ਕਿਹੜੀ ਸਰਕਾਰ ਜਿਹੜੀ ਆ ਜਿਹੜਾ ਖਨੌਰੀ ਕਤਲकांड ਹੋਇਆ ਉਹਦਾ ਇਨਸਾਫ ਦਊਗੀ। ਹੋਰ ਜਿਹੜੀਆਂ ਮੰਗਾਂ ਲੋਕਾਂ 'ਚ ਲੈ ਕੇ ਜਾਵਾਂਗੇ, ਸਵਾਲ ਕਰਾਂਗੇ ਭਾਜਪਾ ਗੱਠਜੋੜ ਨੂੰ, ਵਿਰੋਧੀ ਧਿਰਾਂ ਨੂੰ, ਉਹ ਕੀ ਕਰਨਗੇ ਅਗਲੇ ਬੜੇ ਸਾਰੀਆਂ ਗੱਲਾਂ ਹੋਣਗੀਆਂ।
ਪੰਧੇਰ ਸਾਹਿਬ, ਇਸ ਦੇ ਵਿੱਚ ਖਾਸ ਕਰਕੇ ਕਿ ਜਦੋਂ ਕਾਲ ਦਿੱਤੀ ਗਈ ਸੀਗੀ ਸੰਯੁਕਤ ਕਿਸਾਨ ਮੋਰਚੇ ਵੱਲੋਂ, ਉਹਨਾਂ ਨੂੰ ਤਾਂ ਜਾਣ ਦਿੱਤਾ ਗਿਆ, ਉਹ ਉੱਥੇ ਗਰਾਊਂਡ ਦੇ ਵਿੱਚ ਵੀ ਪਹੁੰਚੇ, ਤਾਂ ਇਹ ਤੁਹਾਡੇ ਨਾਲ ਹੀ ਕਿਉਂ ਇਹੋ ਜਿਹੇ ਮਤਲਬ ਵਤੀਰੇ ਕੀਤੇ ਜਾ ਰਹੇ ਆ?
ਦੇਖੋ, ਇਹਦੇ ਬਾਰੇ ਤਾਂ ਸੰਯੁਕਤ ਮੋਰਚਾ ਦੱਸ ਸਕਦਾ, ਉਹ ਵੱਧ ਦੱਸ ਸਕਦੇ ਆ।
ਉਦੋਂ ਉਹਨਾਂ ਨੂੰ ਪੁੱਛਿਆ ਗਿਆ ਸੀਗਾ, ਉਹ ਕਹਿੰਦੇ ਕਿ ਪੰਧੇਰ ਹੋਣੀ ਇਕੱਲੇ ਚੱਲਦੇ ਨੇ, ਡੱਲੇਵਾਲ ਸਾਹਿਬ ਇਕੱਲੇ ਚੱਲਦੇ, ਅਸੀਂ ਤਾਂ ਉਹਨਾਂ ਨੂੰ ਕਿਹਾ ਸੀਗਾ ਸਾਡੇ ਨਾਲ ਆ ਕੇ ਰਲਿਆ ਜਾਵੇ।
ਨਹੀਂ ਦੇਖੋ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਜਿਹੜਾ ਉਹਨਾਂ ਦਾ ਸਵਾਲ ਉਹਨਾਂ ਨੂੰ ਪੁੱਛਿਆ ਪੁੱਛਿਆ ਜਾਵੇ। ਅਸੀਂ ਲਗਭਗ ਢਾਈ ਸੌ ਜਥੇਬੰਦੀਆਂ ਦੋ ਫੋਰਮਾਂ ਦੀਆਂ, ਜਿਹੜਾ ਸਾਡਾ ਅੰਦੋਲਨ ਹੈ ਬੜੇ ਵਧੀਆ ਢੰਗ ਨਾਲ ਚੱਲ ਰਿਹਾ ਹੈਗਾ। ਔਰ ਅਸੀਂ ਸਾਹਮਣੇ ਦੇਸ਼ ਦੀ ਇਹ ਲੜਾਈ ਹੈਗੀ ਕਿਸਾਨਾਂ ਮਜ਼ਦੂਰਾਂ ਦੀ, ਸਾਰੇ ਦੇਸ਼ ਦੇ ਇੱਕ ਸੌ ਚਾਲੀ ਕਰੋੜ ਅੱਸੀ ਕਰੋੜ ਕਿਸਾਨ ਨੇ, ਉਹਨਾਂ ਦੀ ਲੜਾਈ ਹੈਗੀ ਆ।
ਤਾਂ ਪੰਧੇਰ ਸਾਹਿਬ, ਅੱਜ ਜਿਹੜਾ ਕਾਫੀ ਵੱਡੇ ਪੱਧਰ ਤੇ ਇੱਥੋਂ ਜੱਥਾ ਜਾ ਰਿਹਾ, ਤਾਂ ਚੋਣ ਜਾਬਤਾ ਵੀ ਲੱਗ ਚੁੱਕਾ, ਤਾਂ ਕੀ ਲੱਗਦਾ ਕਿ ਸਰਕਾਰ ਦੀ ਹੁਣ ਮਨਸ਼ਾ ਕੀ ਆ ਅੱਗੋਂ? ਕਿਉਂਕਿ ਨਵੀਂ ਸਰਕਾਰ ਬਣਨੀ ਆ, ਕੇਂਦਰ 'ਚ ਨਵੀਂ ਸਰਕਾਰ ਆਣੀ ਆ, ਕਿਸਾਨਾਂ ਦੇ ਜਿਹੜੇ ਮੁੱਦਿਆਂ ਨੂੰ ਲੈ ਕੇ ਹੁਣ ਵਾਅਦੇ ਬੜੇ ਹੋਣਗੇ, ਕੋਈ ਵੀ ਹੋਏਗਾ, ਚਾਹੇ ਬੀਜੇਪੀ ਹੋਵੇ, ਕਾਂਗਰਸ ਹੋਵੇ, ਆਪ ਹੋਵੇ, ਕੋਈ ਵੀ ਪਾਰਟੀ ਹੋਵੇ, ਵਾਅਦੇ ਬੜੇ ਹੋਣਗੇ, ਪਰ ਕੀ ਲੱਗਦਾ ਕਿ ਹੱਲ ਕੌਣ ਕਰੂਗਾ?
ਦੇਖੋ, ਅੰਦੋਲਨ ਤਾਂ ਨਹੀਂ ਮੁੱਕਿਆ, ਅੰਦੋਲਨ ਦਾ ਦਬਾਅ ਪਹਿਲੋਂ ਵੀ ਸੀ, ਅੰਦੋਲਨ ਦਾ ਦਬਾਅ ਨਵੀਂ ਸਰਕਾਰ ਆ ਗਈ ਉੱਤੇ ਵੀ ਹੋਣਾ। ਅਸੀਂ ਅੰਦੋਲਨ ਨੂੰ ਹੋਰ ਵੱਡਾ ਕਰੀ ਜਾਣਾ, ਵੱਡਾ ਕਰੀ ਜਾਣਾ ਹੈਗਾ, ਤੇ ਮੈਂ ਸਾਨੂੰ ਨਹੀਂ ਲੱਗਦਾ ਵੀ ਕੋਈ ਸਰਕਾਰ ਸਾਡੇ ਨਾਲ ਵਾਅਦਾ ਕਰਕੇ ਭੱਜ ਭੱਜ ਪਾਊਗੀ ਹੁਣ, ਕਿਉਂਕਿ ਹੁਣ ਅਸੀਂ ਅੰਦੋਲਨ ਦੇ ਵਿੱਚ ਹੈਗੇ।
ਹੁਣ ਜਿਹੜੇ ਕਿਸਾਨ ਜਾ ਰਹੇ ਹੋ ਸ਼ੰਭੂ ਬਾਰਡਰ, ਜਿਹੜੇ ਪੱਲੇ ਕਿਸਾਨ ਬੈਠੇ ਆ ਖਨੌਰੀ ਜਾਂ ਸ਼ੰਭੂ ਤੇ, ਕੀ ਉਹ ਵਾਪਸ ਆਣਗੇ ਜਾਂ ਕਿੱਦਾਂ?
ਹਾਂ, ਦੇਖੋ, ਜਥੇ ਆਪੋ ਚੋਦੀ ਵਟਾਉਂਦੇ ਰਹਿਣਗੇ। ਜਿਹੜੇ ਜਿਹੜਾ ਜਥੇ ਦਾ ਹੁਣ ਟਾਈਮ ਹੈ ਉਹ ਚੱਲ ਜੂਗਾ, ਜਿਹੜਾ ਜਥੇ ਦੇ ਦਸ ਦਿਨ ਪੂਰੇ ਕਿੱਲੇ ਆ ਜੂਗਾ, ਐਂ ਚੱਲਦਾ ਰਹੂਗਾ।
ਮਤਲਬ ਮਹੀਨੇ 'ਚ ਦਸ, ਵੀਹ ਤੇ ਤੀਹ, ਤਿੰਨ ਦਿਨ ਮਤਲਬ ਜਿਹੜੇ ਜਥੇ ਜਾਣਗੇ।
ਬਿਲਕੁਲ, ਜਥੇ ਜਾਂਦੀਆਂ।
ਹਾਂਜੀ ਬਿਲਕੁਲ, ਜਿਵੇਂ ਤੁਸੀਂ ਦੇਖਿਆ ਇਹ ਸਨ ਸਰਵਨ ਸਿੰਘ ਪੰਧੇਰ, ਤਾਂ ਉਹਨਾਂ ਵੱਲੋਂ ਅੱਜ ਜੱਥਾ ਵੱਡੇ ਪੱਧਰ ਦੇ ਉੱਤੇ ਜੋ ਅੱਜ ਜੋ ਸ਼ੰਭੂ ਅਤੇ ਖਨੌਰੀ ਬਾਰਡਰ ਤੇ ਬੈਠੇ ਕਿਸਾਨ ਉਹਨਾਂ ਲਈ ਭੇਜਿਆ ਜਾ ਰਿਹਾ। ਤਾਂ ਤਸਵੀਰਾਂ ਤੁਹਾਡੇ ਨਾਲ ਜੱਥੇ ਦੀਆਂ ਵੀ ਸਾਂਝੀਆਂ ਕਰਦੇ, ਤੁਸੀਂ ਵੇਖ ਸਕਦੇ ਹੋ ਕਿ ਜਿਹੜੇ ਕਿਸਾਨ ਇੱਥੇ ਅੱਜ ਬੈਠੇ ਹੋਏ ਨੇ, ਇਹਨਾਂ ਵੱਲੋਂ ਜਿਹੜਾ ਦਿੱਲੀ ਵੱਲ ਨੂੰ ਜੋ ਰਵਾਨਗੀ ਪਾਉਣੀ ਆ, ਪਰ ਦਿੱਲੀ ਦੇ ਵਿੱਚ ਕਿਤੇ ਨਾ ਕਿਤੇ ਜਾਣ ਤੋਂ ਪਹਿਲਾਂ ਹਰਿਆਣਾ ਸਰਕਾਰ ਜੋ ਬਾਰਡਰ ਬੰਦ ਕਰੀ ਬੈਠੀ ਆ, ਤਾਂ ਉੱਥੇ ਕਿਸਾਨ ਜਿਹੜੇ ਤਸ਼ੱਦਦ ਵੀ ਚੱਲ ਰਹੇ ਨੇ। ਤਾਂ ਜਿੱਦਾਂ ਕਿ ਸਰਵਨ ਸਿੰਘ ਪੰਧੇਰ ਹੋਣਾ ਨੇ ਕਿਹਾ, ਚਾਹੇ ਚੋਣ ਜਾਬਤਾ ਲੱਗ ਚੁੱਕਿਆ, ਤਾਂ ਸਰਕਾਰ ਵੀ ਹੁਣ ਉਹੀ ਬਣਾਵਾਂਗੇ, ਉਹਨਾਂ ਪਿੱਛੇ ਜ਼ੋਰ ਲਾਵਾਂਗੇ ਜਿਹੜਾ ਕਿਸਾਨਾਂ ਦੀ ਆਵਾਜ਼ ਸੁਣੇਗੀ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਨੀ ਟੀਵੀ, ਸ਼੍ਰੀ amritsar ਸਾਹਿਬ।